ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਗੋਹੈ ਅਤੈ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਏ, ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ। ਮਹਾਰਾਜ ਨੇ ਦੇਖੋ ਇਹ, ਇਹ ਤਰਕ ਦਿੱਤਾ, ਕਹਿੰਦੇ ਮੈਨੂੰ ਦੱਸ, ਹੁਣ ਅੱਜ ਕੱਲ੍ਹ ਦੇ ਇੱਥੋਂ ਦੇ ਬੱਚਿਆਂ ਨੂੰ ਤੇ ਨਹੀਂ ਪਤਾ ਲੱਗਣਾ ਗੋਹੇ 'ਚ ਸੂਤਕ ਕਿਹੜਾ, ਕਿਉਂਕਿ ਆਪ ਨੂੰ ਪਤਾ ਜਿਹੜਾ ਗੋਹਾ ਪੱਥਦੇ ਸਾਂ, ਮੈਂ ਪਿਛਲੇ ਦਿਨ ਵੀ ਕਿਹਾ ਸਾਡੇ ਬਾਹਰ 'ਚ ਥੱਪਣਾ ਕਹਿੰਦੇ ਸਨ, ਪੰਜਾਬ 'ਚ ਕਈ ਥਾਵਾਂ ਤੇ ਕਹਿੰਦੇ ਗੋਹਾ ਪੱਥਣਾ। ਇਹ, ਇਹ ਵਿਆਕਰਣ ਬਦਲ ਲੈਂਦੀ ਹੈ ਦਰਿਆ ਟੱਪ ਕੇ। ਮੈਂ ਇੱਕ ਦਿਨ ਆਖਿਆ ਵੀ ਇੱਕ ਥਾਂ ਕਹਿੰਦੇ ਨੇ ਵੀ ਦਹੀਂ ਖਾਣਾ ਜੇ, ਤੇ ਦਰਿਆ ਟੱਪ ਜੋ ਨਾਲ ਹੀ ਕਹਿੰਦੇ ਦਹੀਂ ਖਾਣੀ ਜੇ, ਪੁਲਿੰਗ ਇਸਤਰੀ ਲਿੰਗ ਬਣ ਜਾਂਦਾ ਹੈ। ਖੈਰ ਮੈਂ ਬੇਨਤੀ ਕਰਾਂ ਜੀ, ਇਹ ਜਦੋਂ ਗੋਹਾ ਥੱਪਿਆ ਜਾਂਦਾ ਸੀ ਜਾਂ ਪੱਥਿਆ ਜਾਂਦਾ ਸੀ, ਸੁੱਕਦਿਆਂ ਹੋਇਆਂ ਉਸ ਗੋਹੇ ਦੇ ਵਿੱਚ ਕੀੜੇ ਜਨਮ ਲੈਂਦੇ ਸਨ, ਤੇ ਜਦੋਂ ਉਹਨੂੰ ਤੋੜਨਾ, ਗੋਹੇ ਨੂੰ ਭੰਨ ਕੇ ਦੋ ਟੁਕੜੇ ਕਰਨੇ ਸੁੱਕੇ ਦੇ, ਤੇ ਉਹਦੇ ਵਿੱਚੋਂ ਨਿੱਕੇ ਨਿੱਕੇ ਕੀੜੇ ਸੁੰਡੀਆਂ ਉਹ ਜ-, ਅਜੇ ਅਜੇ ਕਈ ਜਨਮ ਲੈ ਰਹੇ ਸਨ। ਬਾਬਾ ਜੀ ਕਹਿੰਦੇ ਤੇਰੇ ਚੁੱਲ੍ਹੇ 'ਚ ਹੀ ਦੋਨੋਂ ਆ ਗਏ, ਅਜੇ ਜੰਮਦਾ ਪਿਆ ਕੀੜਾ ਸੂਤਕ ਹੈ, ਜਿਉਂਦੇ ਨੂੰ ਗੋਹੇ ਵਿੱਚ ਸਾੜ ਦਿੱਤਾ, ਨਾਲ ਹੀ ਚੁੱਲ੍ਹਾ ਪਾਤਕ ਹੋ ਗਿਆ ਹੈ, ਮਰ ਵੀ ਗਿਆ ਨਾ। ਗੁਰੂ ਸਾਹਿਬ ਨੇ ਫਿਰ ਉੱਥੇ ਇੱਕ ਦਲੀਲ ਦਿੱਤੀ ਵੀ ਪਾਣੀ ਵੀ ਤਾਂ ਇੱਕ ਜੀਵ ਹੈ। ਪਰ ਅਗਲੀ ਬੇਨਤੀ ਅੱਗੇ ਮਹਾਰਾਜ ਜੀ ਬਚਨ ਕਰਦੇ ਆ, ਸੂਤਕ ਹੈ, ਅਪਵਿੱਤਰਤਾ ਹੈ, ਦੂਰ ਨਹੀਂ ਜਾਣਾ, ਪਰ ਤਨ ਅਪਵਿੱਤਰਤਾ ਹੈ। ਕਿਹੜੀ ਪਵਿੱਤਰਤਾ? ਕਹਿਣ ਲੱਗੇ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਤੇਰੇ ਪਰ ਤਨ ਰੂਪ। ਫਿਰ ਬੇਨਤੀ, ਪਰ ਤੇਰੇ ਪਰ ਤਨ ਰੂਪ, ਉਸ ਨੂੰ ਗੰਦੀ ਨਜ਼ਰ ਨਾਲ ਤੱਕਣਾ। ਮਹਾਰਾਜ ਕਹਿੰਦੇ ਨੇ ਵੇਖਦੇ ਤਾਂ ਆਪਾਂ ਸਾਰੇ ਹਾਂ, ਇਹ, ਇਹ ਵਿਸ਼ਾ ਬੜਾ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਵੀ ਕਿਹੜਾ ਵਿਸ਼ਾ ਸ਼ੁਰੂ ਕਰਕੇ ਬਹਿ ਗਿਆ। ਗੁਰੂ ਤੇਗ ਬਹਾਦਰ ਕਹਿੰਦੇ ਨੇ ਤੇਰੇ ਅੰਦਰ ਰਸ ਨਹੀਂ ਬਣਨ ਦਿੰਦੀ ਚੀਜ਼, ਕਿਉਂਕਿ ਤੈਨੂੰ ਆਪਣੇ ਖਿਆਲਾਤ ਦਾ, ਤੈਨੂੰ ਆਪਣੇ ਫੁਰਨਿਆਂ ਦਾ ਪਤਾ ਹੈ। ਸਤਿਗੁਰੂ ਕਹਿੰਦੇ ਇਸ ਤੋਂ ਹੁਣ ਦੇਖੋ, ਹੁਣ ਉੱਥੇ ਅਸੀਂ ਇੱਕ ਦ੍ਰਿਸ਼ਟੀ ਹੈ ਬ੍ਰਹਮ ਦ੍ਰਿਸ਼ਟੀ ਕਹਿੰਦੇ ਸਨ, ਤੇ ਰੱਬ ਮਿਹਰ ਕਰੇ ਕਿਸੇ ਨੂੰ ਬਖਸ਼ ਦੇ, ਤਨ ਦੇਖਦਾ ਸਭ ਰੱਬ ਦੀ ਜੋਤ ਹੈ। ਇੱਕ ਚੰਮ ਦ੍ਰਿਸ਼ਟੀ ਹੈ, ਚੰਮ ਦ੍ਰਿਸ਼ਟੀ ਵਿੱਚੋਂ ਸਰੂਪਤਾ ਤੇ ਕਰੂਪਤਾ ਦਿਸਦੀ ਹੁੰਦੀ ਏ। ਚੰਮ ਦ੍ਰਿਸ਼ਟੀ ਵਿੱਚੋਂ ਪਤਾ ਲੱਗਦਾ ਮੇਰਾ ਵੀ ਚੰਮ ਤੁਹਾਡਾ ਵੀ ਚੰਮ, ਤੇ ਪਿਆਰਿਓ ਸੱਚੀ ਹੈ। ਚੰਮ ਦ੍ਰਿਸ਼ਟੀ ਕਹਿੰਦੀ ਏ ਮੇਰਾ ਮਿੱਤਰ ਹੈ ਤੇ ਆ ਜਿਹੜਾ ਤੁਰਿਆ ਹੁੰਦਾ ਏ ਮੇਰਾ ਦੁਸ਼ਮਣ ਹੈ। ਚੰਮ ਨਹੀਂ ਦੇਖਿਆ ਨਾ, ਅੰਦਰ ਬ੍ਰਹਮ ਨਹੀਂ ਦੇਖਿਆ। ਇੱਕ ਵਾਰ ਮੈਂ ਅਰਜ਼ ਕੀਤੀ ਸੀ ਕਿ ਅਸ਼ਟਾਵਕਰ ਨੇ ਸਿਰਫ ਇੰਨੇ ਸ਼ਬਦ ਕਹੇ ਸਨ ਭਰੀ ਹੋਈ ਸਭਾ ਵਿੱਚ ਕਿ ਰਾਜਨ ਜਨਕ ਨੂੰ ਕਿਹਾ ਸੀ ਕਿ ਆ ਜਿੰਨੇ ਚਾਮੀਕਾਰ ਤੂੰ ਇਕੱਠੇ ਕੀਤੇ ਆ, ਅਸੀਂ ਸਾਰੇ ਸੁਣਨੇ, ਇਹਨਾਂ ਨੂੰ ਬ੍ਰਹਮ ਬਾਰੇ ਕੀ ਪਤਾ? ਤੇ ਉਹ ਗੁੱਸੇ ਨਾਲ ਤਿਲ ਮਿਲਾ ਉੱਠੇ, ਤੜਫ ਉੱਠੇ ਵੀ ਇਹ, ਇਹ ਟੇਢੇ ਮੇਢੇ ਨੇ। ਅਸ਼ਟਾਵਕਰ ਦਾ ਅਰਥ ਜਿਹਦੇ ਚੱਲਦਿਆਂ ਹੋਇਆਂ ਸਰੀਰ ਥਾਵਾਂ ਤੇ ਅੱਠ ਥਾਂ ਤੇ ਟੇਢਾਪਣ ਹੈ।
ਹੁਣ ਅਸ਼ਟਾਵਕਰ ਦੀ ਗੀਤਾ ਥੋੜਾ ਜਿਹਾ ਸਮਾਂ ਮੈਨੂੰ ਮਿਲਿਆ ਉਹਦਾ ਪਾਠ ਕਰਨ ਦਾ। ਵਾਹਿਗੁਰੂ ਪਾਠ ਦਾ ਮਤਲਬ ਗੁਣ ਗ੍ਰਹਿਤਾ ਲਈ ਬੜੇ ਉੱਚੇ ਬੋਲ ਕਰਦੇ ਨੇ ਅਸ਼ਟਾਵਕਰ ਜੀ। ਹੁਣ ਜਦੋਂ ਸਾਰੇ ਤੜਫ ਉੱਠੇ ਜੀ ਸੀ, ਬ੍ਰਾਹਮਣ ਸਾਨੂੰ ਚਾਮੀ ਕਰ ਕਹਿਤਾ। ਉਹਨੇ ਇੱਕੋ ਗੱਲ ਕੀ, ਕਹਿੰਦਾ ਮੈਨੂੰ ਇਹ ਦੱਸੋ, ਘੜੇ ਦੇ ਟੇਢੇ ਹੋਣ ਨਾਲ ਆਕਾਸ਼ ਟੇਢਾ ਹੁੰਦਾ ਹੈ? ਇੱਕ ਘੜਾ ਹੈ, ਉਹ ਉਹਦੇ ਚ ਚਿੱਬ, ਚਿੱਬ ਸ਼ਬਦ ਬੜਾ ਪੁਰਾਣਾ ਸੀ, ਉਹ ਟੇਢਾ ਹੋ ਗਿਆ, ਚਿੱਬਾ ਹੈ ਉਹ ਘੜਾ, ਤੇ ਉਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਆਕਾਸ਼ ਦਿਸਦਾ ਪਿਆ ਹੈ। ਕੀ ਘੜੇ ਦੇ ਟੇਢੇਪਨ ਨਾਲ ਉੱਪਰ ਵਾਲਾ ਆਕਾਸ਼ ਵੀ ਟੇਢਾ ਹੈ? ਟੇਢੇਪਨ ਨਾਲ ਆਕਾਸ਼ ਥੋੜਾ ਟੇਢਾ ਹੁੰਦਾ ਹੈ। ਕਹਿੰਦਾ ਮੇਰਾ ਸਰੀਰ ਅੱਠ ਥਾਵਾਂ ਤੋਂ ਟੇਢਾ ਹੈ, ਪਰ ਜਿਹੜਾ ਅੰਦਰ ਬ੍ਰਹਮ ਵਸਦਾ ਉਹ ਟੇਢਾ ਨਹੀਂ। ਤੁਸੀਂ ਚੰਮ ਨੂੰ ਵੇਖ ਕੇ ਹੱਸੇ, ਤੁਸੀਂ ਬ੍ਰਹਮ ਦੇਖਿਆ ਹੀ ਨਹੀਂ। ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਚਾਮੀਕਾਰ ਹੋ। ਮੈਂ ਫਿਰ ਬੇਨਤੀ ਕਰਾਂਗਾ ਕਿ ਸੂਤਕ ਹੈ, ਇਹ ਅਪਵਿੱਤਰਤਾ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਜਦੋਂ ਆਹ ਬਚਨ ਸੁਖਮਨੀ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਆ, ਮਿੱਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਅੱਗੇ ਇਹਦਾ ਤਰੀਕਾ ਦੱਸਿਆ। ਇੱਕ ਵਾਰੀ ਮਰਜ਼ ਕੀਤੀ, ਇਹ ਜਿਹੜੇ ਖਾਸ ਕਰਕੇ ਆ ਦਸ ਤੁਕਾਂ ਨੇ ਨਾ ਪਹਿਲੇ ਪਦੇ ਦੀਆਂ ਜੀ, ਇਹਦੇ ਵਿੱਚ ਨਾਲ ਨਾਲ ਇੱਕ ਇੱਕ ਰੋਗ ਦੱਸ ਦਿੱਤਾ, ਨਾਲੇ ਨਾਲ ਇਲਾਜ ਦੱਸ ਦਿੱਤਾ। ਵੀ ਇਹ ਕਹਿਤਾ ਮਿੱਥਿਆ ਨਾਹੀ ਰਸਨਾ ਪਰਸ, ਤੇ ਛੁੱਟੇਗਾ ਕਿਵੇਂ ਝੂਠ ਬੋਲਣਾ? ਕਹਿਣ ਲੱਗੇ ਮਨ ਮੈਂ ਪ੍ਰੀਤ ਨਿਰੰਜਨ ਦਰਸ। ਜਦੋਂ ਮਾਇਆ ਤੋਂ ਰਹਿਤ ਪ੍ਰਭੂ ਦੇ ਦਰਸ਼ਨਾਂ ਦੀ ਅੰਦਰ ਪ੍ਰੀਤ ਪੈਦਾ ਹੋ ਜਾਏਗੀ, ਰੱਬ ਦੀ ਪ੍ਰੀਤ ਵਾਲੇ ਕੁਫਰ ਨਹੀਂ ਤੋਲਦੇ, ਝੂਠ ਨਹੀਂ ਬੋਲਦੇ, ਉਹ ਸਤਨਾਮ ਵਾਹਿਗੁਰੂ ਹੀ ਬੋਲਦੇ ਆ। ਤੋ ਪ੍ਰੀਤ ਪੈਦਾ ਕਰੇ ਆਪਣੇ ਆਪ ਛੁੱਟ ਜੂਗਾ। ਮਹਾਰਾਜ ਕਹਿੰਦੇ ਮਿੱਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਪਰ ਤੇਰਿਆ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਤੇਰੇ ਅੰਦਰ ਨੂੰ ਚੇਂਜ ਕਰੇਗਾ ਗੁਰੂ ਦੀ ਸੰਗਤ, ਸਾਧੂ ਦੀ ਸੰਗਤ। ਸੱਚ ਇਹ ਵੇ ਜਦੋਂ ਤੂੰ ਗੁਰੂ ਮੁਹੱਬਤ ਸੰਤ ਸੰਗਤ ਨੂੰ ਹੇਤ ਕਰੇਗਾ, ਤੇਰਾ ਅੰਦਰ ਆਪਣੇ ਆਪ ਮੁਕਤ ਹੋ ਜਾਏਗਾ। ਸਾਧ ਕੀ ਟਹਿਲ ਸੰਤ ਸੰਗ ਹੇਤ, ਅੱਗੇ ਕਰਨਾ ਸੁਣੈ, ਇਹ ਵੀ ਦੋਵੇਂ ਇਕੱਠੇ ਜੇ, ਪਰਾਇਆ ਤਨ ਤੇ ਨਿੰਦਿਆ। ਕਰਨਾ ਸੁਣੈ ਕਾਹੂ ਕੀ ਨਿੰਦਾ। ਕਹਿੰਦੇ ਨਿੰਦਿਆ ਕਰਦੇ ਹੀ ਬਦੋ ਬੰਦਾ ਉਦੋਂ ਵੀ ਜਦੋਂ ਆਪਣੀ ਪਰਸਨੈਲਿਟੀ ਨੂੰ ਫਰਕ ਪੈਂਦਾ ਲੱਗਦਾ। ਤੁਸੀਂ ਬੜੇ ਜ਼ਿੰਦਗੀ ਦੇ ਬੰਦੇ ਦੇਖੇ ਹੋਣੇ ਨੇ ਕਿ ਜਿਨ੍ਹਾਂ ਬੰਦਿਆਂ ਨੂੰ ਕਦੀ ਤੁਸੀਂ ਮਿਲੇ ਵੀ ਨਹੀਂ ਨਾ, ਕਿਉਂਕਿ ਜਿਹੜਾ ਬੰਦਾ ਮਸ਼ਹੂਰ ਹੁੰਦਾ ਜਿਹਨੂੰ ਕਿਸੇ ਕਦੀ ਜ਼ਿੰਦਗੀ 'ਚ ਮਿਲੇ ਨਹੀਂ, ਤੇ ਜਦੋਂ ਕਿਸੇ ਖਿੱਤੇ ਜਾਓ ਸੁਣਨ ਨੂੰ ਮਿਲਦਾ ਫਲਾਣਾ ਬੰਦਾ ਤੁਹਾਡੀ ਬੜੀ ਬਦਨਾਮੀ ਕਰਦਾ ਸੀ, ਫਿਰ ਬੰਦਾ ਸੋਚਦਾ ਜੀ ਆਪਾਂ ਮਿਲੇ ਤੇ ਕਦੀ ਨਹੀਂ, ਕਿਉਂਕਿ ਬੰਦੇ ਦੀ ਅੰਦਰ ਦੀ ਈਗੋ ਕਹਿੰਦੀ ਹੈ ਮੈਂ ਵੀ ਇਸ ਧਰਤੀ ਤੇ ਰਹਿਣਾ, ਮੇਰੇ ਤੋਂ ਅੱਗੇ ਕੋਈ ਹੈ?
ਇਹ ਇਹ ਅੱਗੇ ਮੈਂ ਬੇਨਤੀ ਕਰਾਂਗਾ, ਨਿੰਦਿਆ ਕਿਵੇਂ ਨਿਕਲਦੀ ਹੈ? ਇੱਥੇ ਸਤਿਗੁਰੂ ਕਹਿ ਰਹੇ ਨੇ, ਕਰ ਨਾ ਸੁਣੈ ਕਾਹੂ ਕੀ ਨਿੰਦਾ। ਇਹਦੇ ਤੋਂ ਤਾਂ ਬਚਿਆ ਜਾ ਸਕਦਾ ਹੈ, ਸਭ ਤੇ ਜਾਣੈ ਆਪਸ ਕੋ ਮੰਦਾ। ਇਹ ਜਦੋਂ ਮੰਨ ਹੀ ਲਿਆ ਮੈਂ ਸਭ ਤੋਂ ਮਾੜਾ ਵਾਂ, ਹੁਣ ਕਿੰਨਾ ਕੁ ਗੰਦਾ ਕੋ ਕਹਿ ਲੂਗਾ। ਪਿਆਰਿਓ, ਮਾੜੇਪਨ ਦੀ ਵੋਕੈਬਲਰੀ ਬੜੀ ਥੋੜੀ ਹੁੰਦੀ। ਮੰਨ ਲਓ ਕਿਸੇ ਬੰਦੇ ਨੇ ਕਿਹਾ ਵੀ ਤੂੰ ਮਾੜਾ ਹੈ, ਤੂੰ ਗੰਦਾ ਹੈ, ਤੂੰ ਵਿਭਚਾਰੀ ਹੈ, ਤੂੰ ਪਤਿਤ ਹੈ, ਤੂੰ ਪਖੰਡੀ ਹੈ, ਤੂੰ ਦੰਭੀ ਹੈ, ਤੂੰ ਲਾਲਚੀ ਹੈ, ਕਿੰਨੇ ਕੁ ਸ਼ਬਦ ਲੈ ਆਉਣਗੇ? ਜੇ ਬੰਦਾ ਅੰਦਰੋਂ ਸੱਚਾ ਹੈ, ਜਿਤਨੇ ਮਰਜ਼ੀ ਮਾੜੇ ਤੋਂ ਮਾੜੇ ਸ਼ਬਦ ਵਰਤ ਲਓ, ਪਿਆਰਿਓ, ਇੱਕ ਦਿਨ ਉਸ ਨਿੰਦਕ ਬੰਦੇ ਦੀ ਵੋਕੈਬਲਰੀ ਮੁੱਕ ਜਾਂਦੀ ਹੈ। ਨਿੰਦਿਆ ਦਾ ਕੋਸ਼ ਜ਼ਿਆਦਾ ਨਹੀਂ ਹੁੰਦਾ। ਹੁਣ ਇੱਥੇ ਗੁਰੂ ਜੀ ਕਹਿੰਦੇ, ਸਭ ਤੇ ਜਾਣੈ ਆਪਸ ਕੋ ਮੰਦਾ, ਗੁਰ ਪ੍ਰਸਾਦ ਵਿਖਿਆ ਪਰਹਰੈ ਮਨ ਕੀ ਬਾਸਨਾ ਮਨ ਤੇ ਟਰੈ। ਮਨ ਦੀ ਵਾਸਨਾ ਮਨ ਚੋਂ ਹੀ ਲੁਪਤ ਹੋ ਗਈ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ, ਸਤਿਗੁਰੂ ਨੇ ਸਾਡੇ ਤੇ ਇਹ ਬਖਸ਼ਿਸ਼ ਕੀਤੀ, ਇਹ ਕਿਰਦਾਰ, ਇਹ ਕਰੈਕਟਰ ਬਖਸ਼ਿਓ ਨੇ। ਅਗਲੀ ਬੇਨਤੀ ਇਹ ਹੈ, ਸਾਡੇ ਇਤਿਹਾਸ ਵਿੱਚ ਵੀ ਹਾਲਾਂਕਿ ਜਿਹੜੇ ਲੋਕ ਇਸਤਰੀ ਤੋਂ, ਇਹ ਇਸਤਰੀ ਨੂੰ ਹੇਟ ਕਰਦੇ ਸਨ ਜੀ, ਖਿਮਾ ਕਰਿਓ, ਕਈ ਧਰਮ ਅਜੇ ਐਸੇ ਵੀ ਹੈ ਨੇ, ਧਰਮ ਸਥਾਨ ਤੇ ਇਸਤਰੀ ਨਹੀਂ ਜਾ ਸਕਦੀ, ਔਰਤ ਨਹੀਂ ਜਾ ਸਕਦੀ। ਅਸੀਂ ਜਦੋਂ ਇਹ ਔਰਤ ਦੀ ਗੱਲ ਕਰਨੇ ਆ, ਇਸਤਰੀ, ਉਂਝ ਤਾਂ ਮਹਾਰਾਜ ਨੇ ਜੀ ਸਭ ਤੋਂ ਪਹਿਲਾਂ ਮੈਂ ਕਹਿੰਦਾ ਬਾਬਾ ਫਰੀਦ ਸਾਹਿਬ ਦਰਵੇਸ਼ ਮਹਾਂਪੁਰਖ, ਉਹਨੇ ਕਿਹਾ ਔਰਤ ਨੂੰ ਮਤ ਨਿੰਦ, ਉਸ ਮਾਂ ਦੇ ਚਰਨ ਚੁੰਮਾ ਜਿਹਨੇ ਦਰਵੇਸ਼ ਨੂੰ ਜਨਮ ਦਿੱਤਾ ਹੈ। ਤਿਨ ਧੰਨ ਜਣੇਂਦੀ ਮਾਊ ਆਏ ਸਫਲ ਸੇ। ਉਂਝ ਅਸੀਂ ਇੱਕੋ ਗੱਲ ਸੁਣਾਉਂਦੇ ਹਾਂ ਜੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸ਼ਬਦ ਹੈ ਭੰਡ, ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ। ਭੰਡ ਸ਼ਬਦ ਭਾਈ ਵੀਰ ਸਿੰਘ ਲਿਖਦੇ ਆ, ਇਹ ਭਾਂਡੇ ਤੋਂ ਬਣਿਆ। ਇੱਕ ਭੰਡ ਦਾ ਅਰਥ ਹੁੰਦਾ ਜੀ ਜਿਹੜੇ ਆਪਣੇ ਆ ਨਕਲਾਂ ਲਾਉਂਦੇ ਸਨ। ਇੱਕ ਭੰਡ ਦਾ ਅਰਥ ਹੁੰਦਾ ਹੈ ਕਿਸੇ ਦੀ ਬਦਨਾਮੀ ਕਰਨੀ ਹੈ, ਭੰਡੀ ਜਾਂਦਾ ਹੈ। ਉਹ ਕਹਿੰਦੇ ਸਨ ਭੰਡ ਸ਼ਬਦ ਜਿਹੜਾ ਹੈ ਉਹਦੇ ਤੋਂ ਬੰਡ ਬਣਿਆ ਹੈ, ਭਾਂਡ ਤੋਂ ਭਾਂਡਾ, ਭਾਂਡੇ ਦਾ ਅਰਥ ਹੈ ਪਾਤਰਤਾ, ਕਿ ਜਿਹੜੀ ਇਨਸਾਨ ਨੂੰ ਜਨਮ ਦੇਣ ਦਾ ਭਾਂਡਾ ਰੱਖਦੀ ਹੈ, ਜਿਸ ਕੋਲ ਪਾਤਰਤਾ ਹੈ। ਪਰ ਗੁਰਮੁਖੋ, ਇਹ ਤਾਂ ਇੱਕ ਪੱਖ ਹੈ, ਜਿਤ ਜੰਮੈ ਰਾਜਾਨ ਕਿਹਾ ਮਹਾਰਾਜ ਨੇ। ਆਪ ਪਾਠ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੋਈ ਵੀ ਬਾਣੀਕਾਰ ਫੀਮੇਲ ਨਹੀਂ। ਅਬ ਸਾਰੇ ਆਪ ਪੜ੍ਹਦੇ ਹੋ ਨਾ, ਭਗਤ ਸਾਹਿਬ, ਗੁਰੂ ਸਾਹਿਬਾਨ, ਸਿੱਖ। ਪਰ ਜਦੋਂ ਉਹ ਮੇਲ ਜਿਹੜਾ ਨਰ ਸਰੀਰ ਹੈ, ਤਨ ਉਹਦਾ ਨਰ ਹੈ, ਪਰ ਜਦੋਂ ਪ੍ਰਭੂ ਦੀ ਗੱਲ ਕਰਦੇ ਆ, ਕਹਿੰਦੇ ਜੀ ਇਸਤਰੀ ਦੀ ਕੀ ਥਾਂ ਗੁਰੂ ਗ੍ਰੰਥ ਸਾਹਿਬ 'ਚ। ਮੈਂ ਕਹਿੰਦਾ ਕਿ ਆਮ ਦੁਨੀਆ ਦੁਨੀਆਦਾਰ ਲੋਕ, ਸਿੱਖ ਨਹੀਂ ਕਹਿੰਦਾ ਮੈਂ, ਦੁਨੀਆ ਆਮ ਤੌਰ ਤੇ ਕਹਿੰਦਾ ਤੂੰ ਜਨਾਨੀ ਹੈ ਕਿ ਬੰਦਾ ਹੈ, ਇਸ ਤਰ੍ਹਾਂ ਕਹਿਣ ਲੱਗ ਪੈਂਦੇ, ਤੂੰ ਜਨਾਨੀ ਹੈ। ਇਹ ਲਫ਼ਜ਼ ਵੀ ਨਹੀਂ ਕਹਿਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਵਿੱਚ ਨਰ ਤਨ ਹੈ, ਜਦੋਂ ਪ੍ਰਮਾਤਮਾ ਨੂੰ ਰਿਝਾਉਣ ਦੀ ਗੱਲ ਕੀਤੀ ਤੇ ਔਰਤ ਬਣ ਕੇ ਬੇਨਤੀਆਂ ਕੀਤੀਆਂ।
ਮੈਂ ਕਾਮਣ ਗੁਰੂ ਅਮਰਦਾਸ ਮੇਰਾ ਮੈਂ ਕਾਮਣ ਮੇਰਾ ਕੰਤ ਕਰਤਾਰ, ਰਚ ਰਚ ਤਾਂ ਕੋ ਕਰੂੰ ਸ਼ਿੰਗਾਰ। ਨਾਮਦੇਵ ਕਹਿੰਦੇ ਮੈਂ ਬੌਰੀ ਮੇਰਾ ਰਾਮ ਪਤਾਰ, ਰਚ ਰਚ ਤਾਂ ਕੋ ਕਰੂੰ ਸ਼ਿੰਗਾਰ। ਕਬੀਰ ਸਾਹਿਬ ਕਹਿੰਦੇ ਨੇ ਕਹੋ ਕਬੀਰ ਮੋਏ ਵਿਆਹ ਚੱਲੇ ਹੈ ਪੁਰਖ ਏਕ ਭਗਵਾਨਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੈਂ ਬਨਜਾਰਨ ਰਾਮ ਕੀ ਤੇਰਾ ਨਾਮ ਵਖਰ ਵਾਪਾਰ ਜੀਓ। ਇਹ ਨੁਕਤਾ ਮੈਨੂੰ ਪਾਠ ਕਰਦਿਆਂ ਮਨ ਚ ਆਇਆ ਵੀ ਇਸ ਪੱਖ ਨੂੰ ਕਿਉਂ ਨਹੀਂ ਉਜਾਗਰ ਕੀਤਾ ਜਾਂਦਾ ਕਿ ਗੁਰੂ ਗ੍ਰੰਥ ਸਾਹਿਬ ਜਦੋਂ ਇਸਤਰੀ ਦੀ ਗੱਲ ਚੱਲੇ ਭਾਈ, ਇਸਤਰੀ ਵਰਗਾ ਸਮਰਪਣ, ਉਹਦੇ ਵਰਗੀ ਕੋਮਲਤਾ, ਉਹਦੇ ਵਰਗੀ ਕੁਰਬਾਨੀ ਹੋਵੇ ਤੇ ਸਮਰਪਣ ਉਸੇ ਵਿੱਚੋਂ ਹੀ ਪ੍ਰਭ ਜੀ ਮਿਲਦੇ ਆ। ਇਹ ਵੀ ਇੱਕ ਪੱਖ ਹੈ ਬਾਣੀ ਦੇ ਵਿੱਚ। ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਗੁਰੂ ਸਾਹਿਬ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਸ਼ਬਦ ਵਰਤੇ, ਔਰਤ ਈਮਾਨ ਸ਼ਬਦ ਵਰਤਿਆ। ਗੁਰੂ ਸਾਹਿਬ ਜੀ ਨੇ ਪਰ ਤਨ ਤੋਂ ਬਚਣ ਲਈ ਸਾਨੂੰ ਬਾਣੀ 'ਚ ਹਦਾਇਤ ਵੀ ਕੀਤੀ, ਇਸ ਦੇ ਨਿਕਲਦੇ ਰਿਜ਼ਲਟ ਵੀ ਦੱਸੇ। ਕਹਿੰਦੇ ਬਸ ਇਹ ਪਾਪ ਇਸ ਤਰ੍ਹਾਂ ਹੀ ਜਿਵੇਂ ਕੋਈ ਜ਼ਹਿਰੀਲੇ ਸੱਪ ਦੇ ਨੇੜੇ ਪੈ ਜਾਏ, ਇਸੇ ਤਰ੍ਹਾਂ ਪਰਾਏ ਤਨ ਦੇ ਨੇੜੇ ਜ਼ਹਿਰ ਹੈ। ਜੈਸਾ ਸੰਗ ਬਿਸੀਅਰ ਸੁਹੈਰੇ ਤੈਸੋ ਹੀ ਇਹ ਪਰਗ੍ਰਹਿ। ਹਜ਼ੂਰ ਨੇ ਸ਼ਬਦ ਵਰਤੇ। ਇੱਕ ਘਟਨਾ ਸਿਰਫ ਕਹਿ ਕੇ ਇਹਦਾ ਜ਼ਿਕਰ ਭਾਈ ਸੰਤੋਖ ਸਿੰਘ ਜੀ ਹੁਣਾਂ ਨੇ ਸ਼੍ਰੀ ਗੁਰੂ ਪ੍ਰਤਾਪ ਸੂਰਜ ਕੀਤਾ ਹੈ। ਸਿੱਖ ਜਿੱਤ ਕੇ ਆਉਂਦੇ ਆ, ਇੱਕ ਡੋਲਾ ਹੱਥ ਆਉਂਦਾ ਹੈ, ਉੱਥੇ ਤੁਰਕ ਸ਼ਬਦ ਵਰਤੇ ਹੈ, ਤੁਰਕਾਂ ਦਾ ਹਨਾ, ਰੰਗੜਾਂ ਦਾ। ਜਦੋਂ ਹਜ਼ੂਰ ਦੇ ਕੋਲ ਜਿੱਤ ਦੀ ਖੁਸ਼ੀ ਦੱਸਦੇ ਜਿੱਤ ਕੇ ਆਏ, ਉੱਥੇ ਫਿਰ ਹਜ਼ੂਰ ਨੇ ਕਿਹਾ ਡੋਲਾ, ਕਹਿਣ ਲੱਗੇ ਸਾਡੇ ਹੱਥ 'ਚ ਆਇਆ। ਉੱਥੇ ਜੋ ਵਾਰਤਾਲਾਪ ਲਿਖਿਆ ਗੁਰੂ ਸਾਹਿਬ ਨਾਲ ਗੱਲ ਕਰਦੇ ਹਾਂ ਵੀ ਇੱਕ ਸਵਾਲ ਹੈ, ਪੁਨ ਸਿੰਘਨ ਬੂਝੈ ਗੁਣਖਾਨੀ, ਸ਼ਕਲ ਤੁਰਕ ਭੁਗਵੈ ਹਿੰਦਵਾਨੀ। ਇਹਨੂੰ ਮੈਂ ਕਹਿ ਰਹਾ ਨਾ, ਪ੍ਰੋਫੈਸਰ ਸਾਹਿਬ ਸਿੰਘ ਨੂੰ ਬੜਾ ਕੋਟ ਕਰਦੇ ਸਨ। ਪੁਨ ਸਿੰਘਨ ਬੂਝੈ ਗੁਣਖਾਨੀ, ਫਿਰ ਗੁਣਖਾਨੀ ਗੁਰੂ ਗੋਬਿੰਦ ਸਿੰਘ ਤੋਂ ਸਿੰਘਾਂ ਨੇ ਪੁੱਛਿਆ, ਸ਼ਕਲ ਤੁਰਕ ਭੁਗਵੈ ਹਿੰਦਵਾਨੀ। ਅਰਥ ਸਮਝ ਗਏ ਨਾ ਕਿ ਤੁਰਕ ਮਾੜੀ ਬਿਰਤੀ ਨਾਲ ਪਰ ਤਨਗਾਮੀ ਹੋ ਜਾਂਦੇ ਆ, ਜ਼ਬਰਦਸਤੀ ਕਰਦੇ ਆ। ਸਿੱਖ ਬਦਲਾ ਲੈ ਭਲਾ ਜਨਾਵੈ, ਗੁਰ ਸ਼ਾਸਤਰ ਕਿਉਂ ਵਰਜ ਹਟਾਵੈ। ਇਹ ਨਹੀਂ ਉਹਨਾਂ ਪਾਪ ਕੀਤਾ, ਉਹ ਕਹਿੰਦੇ ਵੀ Gurbani ਸਾਨੂੰ ਰੋਕਦੀ, ਸ਼ਬਦ ਰੋਕਦਾ, ਗੁਰ ਸ਼ਾਸਤਰ ਕਿਉਂ ਵਰਜ ਹਟਾਵੈ। ਉੱਥੇ ਫਿਰ ਭਾਈ ਸਾਹਿਬ ਲਿਖਦੇ ਆ, ਸੁਣ ਸਤਿਗੁਰ ਬੋਲੇ ਤਿਸ ਬੇਰੇ, ਹਮ ਲੈ ਜਾਨੋ ਪੰਥ ਉਚੇਰੇ। ਮਹਾਰਾਜ ਕਹਿੰਦੇ ਇਸ ਪੰਥ ਨੂੰ ਬੜਿਆ ਉੱਚਾ ਲੈ ਜਾਣਾ ਹੈ। ਸੁਣ ਸਤਿਗੁਰ ਬੋਲੇ ਤਿਸ ਬੇਰੇ, ਹਮ ਲੈ ਜਾਨੋ ਪੰਥ ਉਚੇਰੇ, ਨਹੀਂ ਅਦੋ ਗਤੀ ਬਿਖੈ ਪਹੁੰਚਾਊਂ, ਤਾਂ ਤੇ ਕਲਮਲ ਕਰਨ ਹਟਾਊਂ। ਮੈਂ ਇਹਨੂੰ ਗੰਦਗੀ ਦੇ ਚਿੱਕੜ ਚ ਖੱਡ ਚ ਨਹੀਂ ਸੱਟਣਾ, ਇਸ ਪੰਥ ਨੂੰ ਸਰਮੋਰ ਬਣਾਉਣਾ ਹੈ। ਇਸ ਕਰਕੇ ਇਸ ਪਾਪ ਤੋਂ ਖਾਲਸਾ ਜੀ ਬਚੇ। ਮਹਾਰਾਜ ਜੀ ਨੇ ਦੇਖੋ ਜੀ ਸਾਡੇ ਰਹਿਤਨਾਮਿਆਂ 'ਚ ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ, ਆਪਰੀ ਇਸਤਰੀ ਸੋ ਰਤ ਹੋਈ ਰਹਿਤਵਾਨ ਗੁਰ ਕਾ ਸਿੰਘ ਸੋਈ। ਹਜ਼ੂਰ ਦੇ ਮੈਂ ਫਿਰ ਬੇਨਤੀ ਕਰਾਂ, ਇੱਥੋਂ ਤੱਕ ਜਦੋਂ ਮਹਿਸੂਸ ਕਰਾਂਗੇ ਨਾ, ਉਦੋਂ ਬੰਦਾ ਚੇਂਜ ਹੁੰਦਾ ਹੈ। ਮਹਿਸੂਸ ਕਰਨ ਵਾਸਤੇ ਭਾਈ ਸਾਹਿਬ ਨੇ ਇੱਕ ਸ਼ਬਦ ਵਰਤਿਆ ਗੁਰਦਾਸ ਜੀ ਨੇ। ਚਲੋ ਇੱਕ ਤਾਂ ਕਿਹਾ ਨਾ ਕਿ ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ, ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ ਹਟਾਵੇ। ਪਰਾਈ ਨਿੰਦਿਆ, ਇਹ ਮੈਂ ਸਿਰਫ ਇੱਕ ਵਿਸ਼ੇ ਤੇ ਬੇਨਤੀ ਕਰ ਰਿਹਾ। ਉੱਥੇ ਇੱਕ ਬਚਨ ਹੁੰਦਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਜਾਣੇ ਜਿਹੜਾ ਸ਼ਬਦ ਇਹਨੇ ਸਾਨੂੰ ਰੋਕਦਾ ਹੈ। ਸੱਚ ਇਹ ਵੇ, ਜਦੋਂ ਮਾਂ ਭੈਣ ਧੀ ਮਹਿਸੂਸ ਕਰਦਾ ਹੈ, ਜਿਵੇਂ ਆਪਣੇ ਵਿਹੜੇ 'ਚ ਮਾਂ ਧੀ ਭੈਣ ਦੇਖ ਕੇ ਮੰਦ ਵਾਸਨਾ ਨਹੀਂ ਉਪਜਦੀ ਗੁਰਮੁਖੋ, ਜਦੋਂ ਇਸ ਢੰਗ ਨਾਲ ਮਹਿਸੂਸ ਕਰੇਗਾ ਇਸ ਪਾਪ ਤੋਂ ਬਚੇਗਾ। ਗੁਰੂ ਸਾਹਿਬ ਨੇ ਇੱਕ ਤਾਂ ਗੁਰੂ ਤੇਗ ਬਹਾਦਰ ਕਹਿੰਦੇ ਆ ਵੀ ਨਾ ਇਸ ਪਾਸੇ ਇਹ ਮਨਾ ਕਿਹੜੀ ਭੈੜੀ ਮੱਤ 'ਚ ਪੈ ਗਿਆ। ਫਿਰ ਗੁਰਮੁਖੋ ਫੁਰਨੇ ਰੂਪ 'ਚ ਕਿੰਨਾ ਅੰਦਰ ਪਤਤ ਹੁੰਦਾ, ਕੋਈ ਬੰਦਾ ਕਿਸੇ ਨੂੰ ਨਹੀਂ ਦੱਸ ਸਕਦਾ। ਮੈਂ ਕਹਿੰਦਾ ਸਤਿਗੁਰੂ ਤੇਰਾ ਕੋਟਾਨ ਕੋਟ ਸ਼ੁਕਰ, ਤੂੰ ਸਾਡੇ ਸਾਰੇ ਛਿੱਦਰ ਢੱਕ ਕੇ ਬੈਠਾ ਹੈ, ਜੇ ਪ੍ਰਸਾਦ ਤੇਰੇ ਸਗਲ ਛਿੱਦਰ ਢੱਕ ਹੈ। ਗੁਰੂ ਸਾਹਿਬ ਕਹਿੰਦੇ ਇੱਕ ਤਾਂ ਕੁਮੱਤ ਤੈਨੂੰ ਇਹ ਹੋ ਗਈ, ਤੇ ਦੂਜਾ ਸ਼ਬਦ ਵਰਤਿਆ ਨਿੰਦਿਆ ਰਸ ਰਚਿਓ। ਇਸ ਸੰਬੰਧੀ ਕਿਉਂਕਿ ਇਹ ਇੰਨੀ ਕੁ ਸਿੱਖਾਂ 'ਚ ਵੀ ਹੈ, ਖਿਮਾ ਕਰਿਓ ਕੋਈ ਨਹੀਂ ਜੇ ਬੰਜੀ ਜਥੇਬੰਦੀ, ਮੈਂ ਹੰਕਾਰ 'ਚ ਨਹੀਂ ਕਹਿ ਰਿਹਾ, ਕੋਈ ਸੁਸਾਇਟੀ ਨਹੀਂ ਬਚੀ। ਇਹਦਾ ਸਵਾਦ ਹੀ ਇੰਨਾ ਬੰਦੇ ਨੂੰ ਆਉਂਦਾ ਹੈ। ਮੈਂ ਇੱਕ ਵਾਰ ਕਿਹਾ ਸੀ, ਬਿਮਾਰ ਬੰਦਾ ਬੈੱਡ ਉੱਤੇ ਪਿਆ ਹੋਵੇ, ਉਹਦੇ ਵਿਰੋਧੀ ਦੀ ਨਿੰਦਿਆ ਸ਼ੁਰੂ ਕਰ ਦਿਓ, ਉਹ ਕੰਮ ਇੰਜੈਕਸ਼ਨ ਨਹੀਂ ਕਰਦਾ ਜਿਹੜੀ ਨਿੰਦਿਆ ਕਰ ਦਿੰਦੀ, ਐਨਰਜੀ ਮਿਲਦੀ, ਬੰਦਾ ਉੱਠ ਕੇ ਬੈਠ ਜਾਂਦਾ। ਹੁਣ ਪਹਿਲੀ ਬੇਨਤੀ ਵੀ ਨਿੰਦਿਆ ਕੀ ਹੈ? ਕੀ ਸੱਚ ਨੂੰ ਸੱਚ ਕਹਿਣਾ, ਇਹ ਸਵਾਲ ਉੱਠਦਾ ਜੀ, ਸੱਚ ਨੂੰ ਸੱਚ ਕਹਿਣਾ ਨਿੰਦਿਆ ਹੈ? ਜੇ ਮੰਨ ਲਓ ਇਹ ਬੰਦਾ ਇਹ ਸੱਚ ਨੂੰ ਸੱਚ ਕਹਿ ਰਿਹਾ ਵੀ ਇਹ ਚ ਔਗਣ ਕਹਿ ਦਿੱਤਾ, ਮੈਂ ਕਹਾਂਗਾ ਸੱਚ ਕਹਿਣਾ ਨਿੰਦਿਆ ਨਹੀਂ, ਪਰ ਇੱਕ ਗੱਲ ਜ਼ਰੂਰ ਚੇਤੇ ਰੱਖਿਓ, ਈਰਖਾ ਅਧੀਨ ਸੱਚ ਕਿਹਾ ਹੋਇਆ ਮਾੜਾ ਹੈ। ਮੈਂ ਉਹਦੇ ਦੱਸ ਰਿਹਾ, ਉਹਦਾ ਔਗਣ ਲੋਕਾਂ ਨੂੰ ਦੱਸਣਾ ਚਾਹਨਾ, ਮੇਰਾ ਔਗਣ ਲੁਕਿਆ ਹੈ, ਮੈਂ ਆਪਣੇ ਤੇ ਪਰਦਾ ਪਾਈ ਬੈਠਾ। ਮੈਂ ਕਹਿੰਦਾ ਮੈਂ ਸੱਚੀ ਗੱਲ ਕਹਿੰਦਾ, ਬੰਦਾ ਇਹੋ ਜਿਹਾ, ਤੇ ਜਿੱਦਣ ਮੇਰੀ ਚਾਦਰ ਫੋਲੀ ਗਈ ਉਦਣ ਕੀ ਬਣੇਗਾ? ਨਿੰਦਿਆ ਹੈ। ਸਿਆਣੇ ਕਹਿੰਦੇ ਆ ਨਿੰਦਿਆ ਅਸਲ 'ਚ ਕੀ ਹੈ ਕਿ ਕਿਸੇ ਬੰਦੇ ਦੇ ਚੰਗੇ ਗੁਣਾਂ ਨੂੰ ਚੰਗੇ ਗੁਣਾਂ ਨੂੰ ਈਰਖਾ ਕਰਕੇ ਦਵੈਸ਼ ਅਧੀਨ ਤੋਹਮਤਬਾਜ਼ੀ ਕਰਨੀ, ਉਹਦੀ ਬਦਨਾਮੀ ਕਰਨੀ, ਉਹਨੂੰ ਸਮਾਜ ਦੇ ਵਿੱਚ ਨੀਵਾਂ ਦਿਖਾਉਣ ਦਾ ਪੂਰਾ ਜ਼ੋਰ ਲਾ ਦੇਣਾ, ਇਹਨੂੰ ਨਿੰਦਿਆ ਕਹਿੰਦੇ ਆ। ਨੁਕਤਾਚੀਨੀ ਨਿੰਦਿਆ ਨਹੀਂ ਹੁੰਦੀ।
ਨੁਕਤਾਚੀਨੀ ਸ਼ਬਦ ਫਾਰਸੀ ਦਾ ਹੈ। ਇਹਦਾ ਅਰਥ ਕਿ ਕਿਸੇ ਚੀਜ਼ ਨੂੰ ਬਰੀਕ ਬੀਨੀ, ਬਰੀਕ ਲਤੀਫ ਅਕਲ ਨਾਲ, ਬਰੀਕ ਅਕਲ ਨਾਲ ਕਿਸੇ ਚੀਜ਼ ਦੀ ਪੁੰਨ ਸ਼ਾਨ ਕਰਨੀ। ਨਿੰਦਿਆ ਜਿਹੜੀ ਹੈ ਉਹ ਈਰਖਾ ਚੋਂ ਨਿਕਲਦੀ ਹੈ, ਈਰਖਾ ਹੰਕਾਰ ਚੋਂ ਨਿਕਲਦੀ ਹੈ। ਜਦੋਂ ਮੈਂ ਬੈਠਾ ਜਾਂ ਤੁਸੀਂ ਬੈਠੇ ਹੋ, ਆਪ ਜੀ ਦੇ ਬਰਾਬਰ ਕੋਈ ਨਹੀਂ ਉੱਠ ਰਿਹਾ ਤੇ ਉਦੋਂ ਹੰਕਾਰ ਨੂੰ ਸੱਟ ਵੱਜਦੀ, ਮੈਂ ਕਿਉਂ ਨਹੀਂ? ਉਸ ਹੰਕਾਰ ਦੀ ਵੱਜੀ ਹੋਈ ਸੱਟ ਵਿੱਚੋਂ ਫਿਰ ਈਰਖਾ ਜਨਮ ਲੈਂਦੀ ਏ। ਫਿਜ਼ੀਕਲ ਤੌਰ ਤੇ ਬੰਦਾ ਕੁਝ ਨਹੀਂ ਕਰ ਸਕਦਾ, ਦੂਰ ਬੈਠਾ ਆਪਣੀ ਐਸ ਮਾਸ ਦੇ ਟੁਕੜੇ ਨਾਲ ਉਹਦੇ ਚੰਗੇ ਗੁਣਾਂ ਨੂੰ ਵੀ ਤੋਹਮਤ ਲਾ ਲਾ ਕੇ ਬਦਨਾਮੀ ਦੇ ਰੂਪ 'ਚ ਦੇ ਦਿੰਦਾ।